ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੁਨੀਆ ਦੀ ਹਰੇਕ ਭਾਸ਼ਾ ਮਿੰਟਾਂ ਸਕਿੰਟਾਂ ਦੇ ਵਿੱਚ ਪੜ੍ਹਨੀ ਸਿਖਾਵਾਂਗਾ ਅਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤੁਸੀਂ ਹਰੇਕ ਭਾਸ਼ਾ ਦਾ ਮਤਲਬ ਸਮਝ ਜਾਓਗੇ। ਫਿਰ ਭਾਵੇਂ ਤੁਸੀਂ ਕਿਸੇ ਵੀ ਸੂਬੇ ਜਾਂ ਕਿਸੇ ਵੀ ਦੇਸ਼ ਵਿੱਚ ਚਲੇ ਜਾਓ ਅਤੇ ਤੁਹਾਨੂੰ ਦਿੱਕਤ ਨਹੀਂ ਆਵੇਗੀ ਕਿ ਉੱਥੇ ਜੋ ਬੋਰਡ ਲੱਗੇ ਹੋਏ ਨੇ ਕਿਹੜੀ ਭਾਸ਼ਾ ਵਿੱਚ ਹੈ, ਤੁਹਾਨੂੰ ਉਹ ਸਮਝ ਨਹੀਂ ਆ ਰਿਹਾ। ਇਹ ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ। ਤੁਹਾਨੂੰ ਇੱਕ ਅਜਿਹਾ ਫਾਰਮੂਲਾ ਦੱਸਾਂਗਾ, ਅਜਿਹੀ ਵਿਧੀ ਦੱਸਾਂਗਾ ਜਿਸ ਦੇ ਮਾਧਿਅਮ ਦੇ ਨਾਲ ਤੁਸੀਂ ਹਰੇਕ ਭਾਸ਼ਾ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਪੜ੍ਹ ਸਕਦੇ ਹੋ। ਤਾਂ ਫਿਰ ਦੋਸਤੋ, ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਵਿਅਕਤੀ, ਉਸ ਨੂੰ ਭਾਵੇਂ ਕੋਈ ਭਾਸ਼ਾ ਆਂਦੀ ਹੋਵੇ ਜਾਂ ਨਾ ਆਂਦੀ ਹੋਵੇ, ਉਹ ਕਿਸੇ ਹੋਰ ਦੇਸ਼, ਕਿਸੇ ਹੋਰ ਸੂਬੇ ਦੇ ਵਿੱਚ ਜਾਵੇ ਤਾਂ ਆਸਾਨੀ ਦੇ ਨਾਲ ਹਰੇਕ ਭਾਸ਼ਾ ਨੂੰ ਪੜ੍ਹ ਸਕੇ, ਸਮਝ ਸਕੇ। ਦੋਸਤੋ, ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਤੁਹਾਨੂੰ ਕਿੰਨੀਆਂ ਭਾਸ਼ਾਵਾਂ ਆਉਂਦੀਆਂ ਨੇ, ਤਾਂ ਤੁਸੀਂ ਕਹੋਗੇ ਦੋ, ਤਿੰਨ, ਚਾਰ। ਆਮ ਤੌਰ ਦੇ ਉੱਪਰ ਹਰੇਕ ਵਿਅਕਤੀ ਨੂੰ ਦੋ ਜਾਂ ਤਿੰਨ ਭਾਸ਼ਾਵਾਂ ਵੀ ਆਉਂਦੀਆਂ ਹੁੰਦੀਆਂ ਨੇ। ਸਾਨੂੰ ਵੀ ਪੰਜਾਬੀ, ਹਿੰਦੀ, ਅੰਗਰੇਜ਼ੀ ਤੋਂ ਇਲਾਵਾ ਹੋਰ ਕੋਈ ਭਾਸ਼ਾ ਨਹੀਂ ਪੜ੍ਹਨੀ ਆਉਂਦੀ ਅਤੇ ਆਮ ਤੌਰ ਦੇ ਉੱਪਰ ਆਪਾਂ ਇਹੀ ਤਿੰਨ ਭਾਸ਼ਾਵਾਂ ਪੜ੍ਹਦੇ ਹਾਂ। ਹੁਣ ਜੇਕਰ ਅਸੀਂ ਕਿਸੇ ਹੋਰ ਸੂਬੇ ਦੇ ਵਿੱਚ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਚਲੇ ਜਾਈਏ, ਉੱਥੇ ਉੱਥੋਂ ਦੀ ਭਾਸ਼ਾ ਦੇ ਨਾਲ ਕੋਈ ਬੋਰਡ ਲਿਖਿਆ ਹੋਵੇ ਤਾਂ ਉਸਨੂੰ ਅਸੀਂ ਨਹੀਂ ਸਮਝ ਪਾਵਾਂਗੇ ਕਿਉਂਕਿ ਸਾਨੂੰ ਉਹ ਭਾਸ਼ਾ ਆਉਂਦੀ ਹੀ ਨਹੀਂ। ਤਾਂ ਫਿਰ ਉਸ ਭਾਸ਼ਾ ਨੂੰ ਸਮਝਣ ਦਾ, ਪੜ੍ਹਨ ਦਾ ਬਹੁਤ ਹੀ ਆਸਾਨ ਤਰੀਕਾ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਿਹਾ, ਤੁਹਾਡੇ ਸਭ ਦੇ ਕੋਲ ਇਹ ਤਰੀਕਾ ਮੌਜੂਦ ਹੈ, ਪਰੰਤੂ ਇਹ ਤਰੀਕਾ ਤੁਹਾਨੂੰ ਵਰਤਣਾ ਨਹੀਂ ਆਉਂਦਾ। ਬਹੁਤ ਸਾਰੇ ਲੋਕ ਇਸ ਤਰੀਕੇ ਦਾ ਇਸਤੇਮਾਲ ਕਰਨ ਵੀ ਲੱਗ ਪਏ ਨੇ ਅਤੇ ਜਿਹੜੇ ਲੋਕਾਂ ਨੂੰ ਇਹ ਤਰੀਕਾ ਨਹੀਂ ਪਤਾ ਅਤੇ ਇਸ ਤਰੀਕੇ ਦਾ ਇਸਤੇਮਾਲ ਕਰਨਾ ਨਹੀਂ ਆਉਂਦਾ, ਇਹ ਵੀਡੀਓ ਖਾਸ ਕਰਕੇ ਉਹਨਾਂ ਵਾਸਤੇ ਹੈ। ਤਾਂ ਫਿਰ ਦੋਸਤੋ, ਸਾਰਾ ਤਰੀਕਾ ਸਮਝਾਉਣ ਦੇ ਲਈ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਰਿਕਾਰਡਿੰਗ ਦੇ ਉੱਪਰ ਲੈ ਕੇ ਚੱਲਦਾ ਹਾਂ, ਕਿਉਂਕਿ ਸਾਰਾ ਕੁਝ ਤੁਹਾਡੇ ਮੋਬਾਈਲ ਦੇ ਵਿੱਚ ਮੌਜੂਦ ਹੈ ਅਤੇ ਤੁਸੀਂ ਆਪਣੇ ਮੋਬਾਈਲ ਦੇ ਮਾਧਿਅਮ ਦੇ ਨਾਲ ਹੀ ਦੁਨੀਆ ਦੀ ਹਰੇਕ ਭਾਸ਼ਾ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਪੜ੍ਹ ਸਕਦੇ ਹੋ ਅਤੇ ਸਮਝ ਸਕਦੇ ਹੋ। ਮੋਬਾਈਲ ਦੇ ਵਿੱਚ ਗੂਗਲ ਸਾਨੂੰ ਸਰਚ ਕਰਨ ਦਾ ਇੰਜਨ ਦਿੰਦਾ ਹੈਗਾ, ਜਿਸ ਦੇ ਵਿੱਚ ਅਸੀਂ ਵੱਖ-ਵੱਖ ਚੀਜ਼ਾਂ ਦੀ ਖੋਜ ਕਰਦੇ ਹਾਂ। ਇਸ ਦੇ ਨਾਲ ਹੀ ਹੁਣ ਗੂਗਲ ਨੇ ਇਸ ਸਰਚ ਇੰਜਨ ਦੇ ਵਿੱਚ ਸਾਨੂੰ ਮਾਈਕ ਵੀ ਦਿੱਤਾ ਬੋਲਣ ਦੇ ਲਈ, ਲਿਖਣ ਦੇ ਲਈ, ਜੋ ਚੀਜ਼ ਅਸੀਂ ਸਰਚ ਕਰਨੀ। ਇਸ ਦੇ ਨਾਲ ਹੀ ਇੱਕ ਲੈਂਸ ਇੱਕ ਲੈਂਸ ਸਾਨੂੰ ਨਵੀਂ ਚੀਜ਼ ਦਿੱਤੀ ਹੈਗੀ ਹੈ। ਹੁਣ ਜੇਕਰ ਅਸੀਂ ਕਿਸੇ ਥਾਂ ਦੇ ਉੱਪਰ ਕੋਈ ਬੋਰਡ ਪੜ੍ਹਨਾ ਹੈਗਾ ਕਿਸੇ ਹੋਰ ਭਾਸ਼ਾ ਦੇ ਵਿੱਚ ਲਿਖਿਆ ਹੋਇਆ, ਤਾਂ ਕੀ ਕਰਨਾ ਪਊਗਾ ਸਾਨੂੰ? ਗੂਗਲ ਲੈਂਸ ਦੇ ਉੱਪਰ ਜਾਣਾ ਪਊਗਾ। ਜਦੋਂ ਆਪਾਂ ਗੂਗਲ ਲੈਂਸ ਦੇ ਉੱਪਰ ਜਾਂਦੇ ਹਾਂ ਤਾਂ ਉਸ ਤੋਂ ਬਾਅਦ ਤੁਹਾਨੂੰ ਤੁਸੀਂ ਕੀ ਕਰਨਾ ਹੈ, ਇਹ ਮੈਂ ਤੁਹਾਨੂੰ ਸਾਰਾ ਸਮਝਾਵਾਂਗਾ। ਇੱਕ ਵਾਰੀ ਪਹਿਲਾਂ ਦੇਖੋ, ਮੇਰੇ ਕੋਲ ਇੱਕ ਲੈਟਰ ਹੈਡ ਪਿਆ ਹੈ Eastern Emerging New Heights Eastern। ਇਸ ਦੇ ਨਾਲ ਹੀ ਇੱਕ ਮੇਰੇ ਕੋਲ ਕਾਰਡ ਪਿਆ ਹੈਗਾ, ਹੈਪੀ ਨਿਊ ਈਅਰ ਵੀਹ ਸੌ ਚੌਵੀ ਲਿਖਿਆ ਹੋਇਆ। ਇਸ ਦੇ ਨਾਲ ਹੀ ਮੇਰਾ ਲੋਗੋ ਪਿਆ ਹੈ BAI G PUNJABI ਦਾ। ਤਾਂ ਹੁਣ ਸਪੋਜ਼ ਕਰ ਲਓ ਆਪਾਂ ਈਸਟਰਨ ਐਮਰਜਿੰਗ ਨਿਊ ਹਾਈਟਸ ਵਾਲੇ ਬੋਰਡ ਆਪਾਂ ਪੜ੍ਹਨਾ ਹੈਗਾ, ਤਾਂ ਸਾਨੂੰ ਨਹੀਂ ਪਤਾ ਹੈਗਾ ਕਿ ਇਹ ਕੀ ਲਿਖਿਆ ਹੋਇਆ। ਸਪੋਜ਼ ਕਰ ਲਓ ਕਿਸੇ ਹੋਰ Language ਦੇ ਵਿੱਚ ਹੈ ਜਾਂ ਆਪਾਂ ਇੰਗਲਿਸ਼ ਦੇ ਵਿੱਚ ਹੈਗਾ, ਤਾਂ ਇਸ ਦੇ ਲਈ ਆਪਾਂ ਨੂੰ ਟਰਾਂਸਲੇਟ ਦੇ ਉੱਪਰ ਜਾਣਾ ਪਵੇਗਾ। ਇਸ ਵਿੰਡੋ ਦੇ ਵਿੱਚ ਨੀਚੇ ਦੇਖੋ ਤੁਸੀਂ, ਖੱਬੇ ਹੱਥ ਟਰਾਂਸਲੇਟ ਦਾ ਆਪਸ਼ਨ ਹੈਗਾ। ਜਦੋਂ ਆਪਾਂ ਟਰਾਂਸਲੇਟ ਦੇ ਉੱਪਰ ਆਪਸ਼ਨ ਦੇ ਵਿੱਚ ਜਾਂਦੇ ਹਾਂ ਤਾਂ ਉੱਪਰ ਸਾਨੂੰ ਨਜ਼ਰ ਆਉਂਦਾ ਇੰਗਲਿਸ਼ ਟੂ ਪੰਜਾਬੀ। ਸਾਨੂੰ ਉਹ ਭਾਸ਼ਾ ਪਤਾ ਹੋਣੀ ਚਾਹੀਦੀ ਹੈ ਜਿਹੜੀ ਭਾਸ਼ਾ ਦੇ ਵਿੱਚ ਬੋਰਡ ਲਿਖਿਆ ਹੋਇਆ। ਸਪੋਜ਼ ਕਰ ਲਓ ਅਸੀਂ ਕਿਸੇ ਕਿਸੇ ਵੀ ਸੂਬੇ ਦੇ ਵਿੱਚ ਜਾਂਦੇ ਹਾਂ, ਉਸ ਸੂਬੇ ਦੀ ਭਾਸ਼ਾ ਦਾ ਸਾਨੂੰ ਨਾਮ ਪਤਾ ਹੋਣਾ ਚਾਹੀਦਾ ਹੈ। ਐਟੋਮੈਟਿਕਲੀ ਵੀ ਡਿਟੈਕਟ ਗੂਗਲ ਲੈਂਸ ਕਰ ਲੈਂਦਾ ਅਦਰਵਾਈਜ਼। ਤਾਂ ਹੁਣ ਇੰਗਲਿਸ਼ ਨੂੰ ਆਪਾਂ ਪੰਜਾਬੀ ਦੇ ਵਿੱਚ ਕਨਵਰਟ ਕਰਕੇ ਪੜ੍ਹਨਾ ਹੈਗਾ। ਦੇਖੋ, ਆਪਾਂ ਕੁਝ ਨਹੀਂ ਕੀਤਾ, ਪਹਿਲਾਂ ਇਹ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਸੀ ਅਤੇ ਪੰਜਾਬੀ ਦੇ ਵਿੱਚ ਇਹ ਕਨਵਰਟ ਹੋ ਗਿਆ। ਪੂਰਬੀ ਉੱਭਰਦੀਆਂ ਨਵੀਆਂ ਉਚਾਈਆਂ, ਜੰਗਲਾਂ ਨੂੰ ਸਾਫ਼ ਕਰਨ ਨੂੰ ਰੋਕਣਾ ਤੁਹਾਡੀ, ਰੁੱਖ ਬਚਾਓ। ਹੁਣ ਜੇ ਆਪਾਂ ਹੈਪੀ ਨਿਊ ਈਅਰ ਉੱਪਰ ਜਾਈਏ, ਇੰਗਲਿਸ਼ ਦੇ ਵਿੱਚ ਹੈਪੀ ਨਿਊ ਈਅਰ ਲਿਖਿਆ ਹੋਇਆ, ਨਵਾਂ ਸਾਲ ਵੀਹ ਸੌ ਚੌਵੀ ਮੁਬਾਰਕ, ਆਪਣੇ ਆਪ ਪੰਜਾਬੀ ਇਸਨੇ ਕਰ ਦਿੱਤਾ। ਸੋ ਇੰਗਲਿਸ਼ ਲਿਖੀ ਹੋਈ ਸੀ, ਸਾਨੂੰ ਪੰਜਾਬੀ ਆਪਣੇ ਆਪ ਪੜ੍ਹ ਹੋ ਗਈ। ਹੁਣ ਇੱਕ ਵਾਰੀ ਫੇਰ ਜਾਵਾਂਗੇ ਨੀਚੇ, ਇਹ ਦੇਖੋ, ਇੱਕ ਵਾਰੀ ਫੇਰ ਆਪਾਂ ਨੀਚੇ ਆਏ ਹਾਂ ਤਾਂ ਉਸਨੇ ਇੰਗਲਿਸ਼ ਨੂੰ ਪੰਜਾਬੀ ਕਰ ਦਿੱਤਾ ਹੈ। ਜੰਗਲਾਂ ਨੂੰ ਸਾਫ਼ ਕਰਨਾ ਬੰਦ ਕਰੋ, ਆਪਣੀ ਜ਼ਮੀਨ ਨੂੰ ਸਾਫ਼ ਕਰਨਾ ਸ਼ੁਰੂ ਕਰੋ। ਸੋ ਇਸਨੇ ਟਰਾਂਸਲੇਟ ਕਰ ਦਿੱਤਾ ਉਸ ਭਾਸ਼ਾ ਨੂੰ ਪੰਜਾਬੀ ਦੇ ਵਿੱਚ। ਜਿਸ ਵੀ ਭਾਸ਼ਾ ਦਾ ਬੋਰਡ ਤੁਸੀਂ ਪੜ੍ਹੋਗੇ, ਉਹ ਤੁਹਾਡੀ ਆਪਣੀ Language ਦੇ ਵਿੱਚ ਮੋਬਾਈਲ ਤੁਹਾਡਾ ਉਸ ਨੂੰ ਟਰਾਂਸਲੇਟ ਕਰ ਦੇਵੇਗਾ ਅਤੇ ਤੁਹਾਨੂੰ ਈਜ਼ੀਲੀ ਪਤਾ ਲੱਗ ਜਾਵੇਗਾ ਕਿ ਇਸ ਬੋਰਡ ਦੇ ਉੱਪਰ ਕੀ ਲਿਖਿਆ ਹੋਇਆ। ਜਿਵੇਂ ਆਹ ਦੇਖੋ, ਸਾਡਾ ਮਾਈਕ ਆਈਡੀ ਹੈਗੀ BAI G PUNJABI। ਹੁਣ ਦੇਖੋ, B A I G BAI G PUNJABI ਹੈ, ਉਸ ਨੂੰ B A I G Punjabi ਪੜ੍ਹਿਆ ਜਾ ਰਿਹਾ ਹੈਗਾ। ਇਸੇ ਤਰ੍ਹਾਂ ਫਿਰ ਇੱਕ ਵਾਰੀ ਵਾਪਸ ਆਪਾਂ ਆਉਂਦੇ ਹਾਂ ਈਸਟਰਨ ਵਾਲੇ ਤੇ, ਪੰਜਾਬੀ ਉਸ ਨੂੰ ਕਰਕੇ ਦੱਸ ਰਿਹਾ ਹੈ। ਫਿਰ ਆਪਾਂ ਵਾਪਸ ਜਾਂਦੇ ਹਾਂ ਹੈਪੀ ਨਿਊ ਈਅਰ ਵਾਲੇ ਤੇ, ਕੁਛ ਨਹੀਂ ਆਪਾਂ ਕਰਨਾ, ਉਸ ਨੂੰ ਨਵਾਂ ਸਾਲ ਮੁਬਾਰਕ ਵੀਹ ਸੌ ਚੌਵੀ ਇਹ ਸਾਫ਼ ਅਤੇ ਸਪਸ਼ਟ ਸਾਨੂੰ ਦੱਸ ਰਿਹਾ ਹੈ। ਸੋ ਦੋਸਤੋ, ਹੋਰ ਥੋੜ੍ਹਾ ਸੌਖਾ ਕਰ ਲਈਏ ਆਪਾਂ, ਤਾਂ ਤੁਸੀਂ ਬੋਰਡ ਦੀ ਫੋਟੋ ਵੀ ਖਿੱਚ ਸਕਦੇ ਹੋ। ਸਪੋਜ਼ ਕਰ ਲਓ ਆਪਾਂ ਇਸ ਬੋਰਡ ਦੀ ਫੋਟੋ ਖਿੱਚਣੀ, ਆਪਾਂ ਬਹੁਤੀ ਦੇਰ ਉਸਦੇ ਅੱਗੇ ਮੋਬਾਈਲ ਨਹੀਂ ਰੱਖਣਾ, ਆਪਾਂ ਫੋਟੋ ਖਿੱਚ ਲਾਂਗੇ, ਉਸ ਤੋਂ ਬਾਅਦ ਤੁਹਾਨੂੰ ਇਹ ਤੁਹਾਡੀ ਭਾਸ਼ਾ ਦੇ ਵਿੱਚ ਦੱਸ ਦੇਵਾਂਗੇ ਉੱਥੇ ਕੀ ਲਿਖਿਆ ਹੋਇਆ ਸੀ। ਹੁਣ ਦੇਖੋ, ਇਹ ਬੋਰਡ ਹੈਗਾ, ਸਪੋਜ਼ ਕਰ ਲਓ, ਤਾਂ ਆਪਾਂ ਇਸ ਦੀ ਫੋਟੋ ਖਿੱਚ ਲੈਂਦੇ ਹਾਂ। ਤਾਂ ਆ ਗੱਭੇ ਬਣਿਆ ਹੋਇਆ ਕੈਮਰਾ ਜਿਸ ਦੇ ਨਾਲ ਫੋਟੋ ਖਿੱਚੀ ਜਾ ਸਕਦੀ ਹੈ, ਆਪਾਂ ਆਹ ਕਲਿੱਕ ਕੀਤਾ ਤਾਂ ਇਸ ਦੀ ਫੋਟੋ ਖਿੱਚੀ ਗਈ ਹੈਗੀ। ਤਾਂ ਹੁਣ ਇਸ ਨੂੰ ਆਪਾਂ ਟਰਾਂਸਲੇਟ ਕਰਨਾ ਹੈਗਾ। ਉਸ ਤੋਂ ਬਾਅਦ ਹੁਣ ਟਰਾਂਸਲੇਟ ਦੇ ਉੱਪਰ ਆਪਾਂ ਜਾਵਾਂਗੇ ਤਾਂ ਫਿਰ ਇਹ ਉਸ ਨੂੰ ਪੰਜਾਬੀ ਤੁਹਾਨੂੰ ਸਾਫ਼ ਅਤੇ ਸਪਸ਼ਟ ਦੱਸ ਦੇਵੇਗਾ। ਫੋਟੋ ਖਿੱਚਣ ਦਾ ਇਹ ਫਾਇਦਾ ਹੋਵੇਗਾ ਕਿ ਤੁਸੀਂ ਆਰਾਮ ਨਾਲ ਉਸ ਬੋਰਡ ਨੂੰ ਪੜ੍ਹ ਸਕਦੇ ਹੋ, ਉਹਦੇ ਅੱਗੇ ਬਹੁਤੀ ਦੇਰ ਮੋਬਾਈਲ ਰੱਖਣ ਦੀ ਜ਼ਰੂਰਤ ਨਹੀਂ ਪਈ। ਫੋਟੋ ਤੁਹਾਡੇ ਕੋਲ ਸੇਵ ਹੋ ਚੁੱਕੀ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਸਮਝ ਸਕਦੇ ਹੋ ਕਿ ਇਸ ਬੋਰਡ ਦੇ ਉੱਪਰ ਕੀ ਲਿਖਿਆ ਹੋਇਆ ਹੈ। ਸੋ ਦੋਸਤੋ, ਦੇਖਿਆ ਕਿੰਨਾ ਆਸਾਨ ਤਰੀਕਾ ਹੈ ਅਤੇ ਇਸ ਤਰੀਕੇ ਨਾਲ ਤੁਸੀਂ ਦੁਨੀਆ ਦੀ ਕੋਈ ਵੀ ਭਾਸ਼ਾ ਨੂੰ ਪੜ੍ਹ ਸਕਦੇ ਹੋ ਅਤੇ ਸਮਝ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ BAI G PUNJABI ਦੇ ਨਾਲ। ਧੰਨਵਾਦ ਜੀ।